ਧਰਮਵੀਰ ਗਾਂਧੀ ਆਪ ਦੇ ਪੁਰਾਣੇ ਐਮਪੀ ਕਹਿ ਸਕਦੇ ਹਾਂ ਆਪਾਂ, ਹੁਣ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਹੈ। ਕਾਂਗਰਸ ਜੁਆਇਨ ਕਰਨ ਦੀਆਂ ਦਲੀਲਾਂ ਵੀ ਉਹਨਾਂ ਨੇ ਦੱਸੀਆਂ ਕਿ ਮੈਂ ਕਿਉਂ ਸੋਚਦਾ ਇਸ ਤਰ੍ਹਾਂ। ਕਈਆਂ ਨੇ ਸਵਾਲ ਕੀਤਾ ਕਿ ਸ਼ਾਇਦ ਬਾਕੀ ਦਲ ਬਦਲੂਆਂ ਵਾਂਗ ਡਾਕਟਰ ਧਰਮਵੀਰ ਗਾਂਧੀ ਨੇ ਵੀ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਐਮਪੀ ਬਣਨ ਦੀ ਖਾਤਰ ਜੁਆਇਨ ਕੀਤੀ ਹੈ, ਪਰ ਉਹਨਾਂ ਨੇ ਕੋਈ ਹੋਰ ਦੱਸਿਆ ਕਿ ਮੇਰਾ ਜੁਆਇਨ ਕਰਨ ਦਾ ਮਕਸਦ ਕੀ ਹੈ। ਡਾਕਟਰ ਧਰਮਵੀਰ ਗਾਂਧੀ ਦੇ ਕਾਂਗਰਸ ਚ ਆਉਣ ਨਾਲ ਕਿੰਨਾ ਕੁ ਫਰਕ ਪੈਣ ਵਾਲਾ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ, ਉਹਦਾ ਇੱਕ ਮੈਸੇਜ ਬਹੁਤ ਤਗੜਾ ਗਿਆ ਸੀ ਕਿ ਜਿਵੇਂ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ 2014 ਦੇ ਵਿੱਚ ਜਦੋਂ ਦੀ ਬੀਜੇਪੀ ਬਣੀ ਹੈਗੀ ਆ, ਬਹੁਤ ਸਾਰਾ ਇੱਕ ਸਮਾਜ ਦੇ ਵਿੱਚ ਪਾੜ ਪਿਆ ਹੈਗਾ, ਬਹੁਤ ਸਾਰੀਆਂ ਅਜਿਹੀਆਂ ਧਾਰਨਾਵਾਂ ਜਿਹੜੀਆਂ ਪੈਦਾ ਕੀਤੀਆਂ ਗਈਆਂ ਨੇ ਫਿਰਕਿਆਂ ਨੂੰ ਲੈ ਕੇ ਕਿ ਦੇਸ਼ ਨੂੰ ਤੋੜਨ ਦੇ ਗੱਲਾਂ ਹੋ ਰਹੀਆਂ ਦੇਸ਼ ਨੂੰ, ਤੇ ਉਹ ਏਕਤਾ ਦੇ ਤੌਰ ਤੇ ਰਾਹੁਲ ਗਾਂਧੀ ਜਿਹੜੀ ਭਾਰਤ ਜੋੜੋ ਯਾਤਰਾ, ਉਹਦੇ ਵਿੱਚ ਬਹੁਤ ਸਾਰੇ ਅਜਿਹੇ ਜਿਹੜੇ ਸੈਕੂਲਰ ਲੋਕ ਨੇ, ਉਹ ਉਹਨਾਂ ਨੇ ਆਪਣੀ ਸ਼ਮੂਲੀਅਤ ਦਰਜ ਕਰਵਾਈ ਸੀ ਕਿ ਨਹੀਂ, ਤੁਸੀਂ ਦੇਸ਼ ਨੂੰ ਰੰਗਾਂ ਦੇ ਆਧਾਰ ਤੇ, ਧਰਮਾਂ ਦੇ ਆਧਾਰ ਤੇ, ਬੋਲੀ ਦੇ ਆਧਾਰ ਤੇ, ਖਾਣ ਪੀਣ ਦੇ ਆਧਾਰ ਤੇ ਨਹੀਂ ਵੰਡ ਸਕਦੇ ਹੈਗੇ, ਕਿਉਂਕਿ ਇੱਥੇ ਤੇ ਹੀ ਕਿ ਵਨ ਨੇਸ਼ਨ ਵਨ ਲੈਂਗੁਏਜ ਵੀ ਹੋਣੀ ਚਾਹੀਦੀ। ਕਿਉਂ ਹੋਣੀ ਚਾਹੀਦੀ? ਇੱਥੇ ਵਨ ਨੇਸ਼ਨ ਵਨ ਟੈਕਸ ਕਰ ਦਿੱਤੇ, one nation one election ਕਰ ਦਿੱਤੀ, one nation one ration card ਕਰ ਦਿੱਤਾ। ਇਹ ਨਹੀਂ, ਕਿਉਂਕਿ ਦੇਸ਼ ਹੀ ਜਿਹੜੀ ਆ, ਦੇਸ਼ ਦੀ ਅਨੇਕਤਾ ਦੇ ਵਿੱਚ ਹੀ ਏਕਤਾ ਕਿਹਾ ਗਿਆ। ਸਾਡੇ ਸੰਵਿਧਾਨ ਦਾ ਪਹਿਲਾ ਹੀ ਲਾਈਨ ਇਹ ਹੈਗੀ ਹੈ। ਤੇ ਇਸ ਕਰਕੇ ਉਹ ਜਿਹੜੀ ਸੈਕੂਲਰ ਡਾਕਟਰ ਗਾਂਧੀ ਹੋਣੀ ਸੈਕੂਲਰ ਹੈ, ਉਹਨਾਂ ਨੇ ਆਪਣੇ ਆਪ ਨੂੰ ਸਾਬਤ ਕੀਤਾ ਹੈਗਾ। ਔਰ ਡਾਕਟਰ ਧਰਮਵੀਰ ਗਾਂਧੀ ਨੂੰ ਦਲ ਬਦਲੂ ਨਹੀਂ ਮੈਨੂੰ ਲੱਗਦਾ ਕਿ ਉਹਦੀ ਇੱਕ ਸੋਚ ਬਹੁਤ ਵੱਡੀ ਹੈਗੀ। ਹਾਂ, ਮੰਨਿਆ ਕਿ 2014 ਦੇ ਵਿੱਚ ਜਦੋਂ ਪੂਰੇ ਇੰਡੀਆ ਦੇ ਵਿੱਚ ਇਹਨਾਂ ਨੇ ਸੁਪਨਾ ਲੈ ਲਿਆ ਸੀ ਕੇਜਰੀਵਾਲ ਨੇ ਕਿ ਮੈਂ ਪ੍ਰਾਈਮ ਮਿਨਿਸਟਰ ਪੱਕਾ, ਦਿੱਲੀ ਵੀ ਹਾਰ ਗਏ, ਪੰਜਾਬ ਦੇ ਲੋਕਾਂ ਨੇ 4 ਸੀਟਾਂ ਦੇ ਦਿੱਤੀਆਂ, ਉਹਦੇ ਚੋਂ ਡਾਕਟਰ ਧਰਮਵੀਰ ਗਾਂਧੀ patiala ਤੋਂ ਜਿੱਤੇ ਸੀ, ਪ੍ਰਨੀਤ ਕੌਰ ਨੂੰ ਉਹਨਾਂ ਨੇ ਹਰਾਇਆ ਸੀ, ਕੈਪਟਨ ਅਮਰਿੰਦਰ ਸਿੰਘ ਦੀ ਵਾਈਫ ਨੂੰ ਹਰਾਇਆ। ਹੁਣ ਮੁੜ ਤੋਂ ਅਜਿਹਾ ਸਮਾਂ ਆਇਆ ਕਿ ਦੁਬਾਰਾ ਆਮਨੇ ਸਾਹਮਣੇ ਹੋਣਗੇ।
ਉਹ ਬਤੌਰ ਮੈਂਬਰ ਪਾਰਲੀਮੈਂਟ ਵੀ ਜ਼ਿਆਦਾ ਦੇਰ ਨਹੀਂ ਸੀ ਚੱਲੇ। ਮਈ 2014 ਚ ਇਲੈਕਸ਼ਨ ਹੋਏ ਤੇ ਫਰਵਰੀ 2015 ਚ ਅਲਵਿਦਾ ਕਹਿ ਗਏ ਪਾਰਟੀ ਨੂੰ। ਕਹਿੰਦੇ ਮੈਂ ਪਹਿਲਾ ਸੀ ਉਹਨਾਂ 4 ਐਮਪੀਆਂ ਚੋਂ ਜਿਹਨੇ ਖੁਦ ਪਾਰਟੀ ਛੱਡੀ, ਨਹੀਂ ਤਾਂ ਜਲੀਲ ਕਰਕੇ ਕੱਢੇ ਗਏ ਬੰਦੇ।
ਨਹੀਂ, ਜਲੀਲ ਤੇ aam aadmi party ਨੇ ਬਹੁਤ ਕੀਤੇ। ਹਿੰਦੁਸਤਾਨ ਦੇ ਵਿੱਚ ਸ਼ਸ਼ੀ ਭੂਸ਼ਣ ਸਾਹਿਬ ਔਰ ਉਹਨਾਂ ਦੇ ਲੜਕੇ ਪ੍ਰਸ਼ਾਂਤ ਭੂਸ਼ਣ ਸਾਹਿਬ, ਉਹ ਲੋਕ ਨੇ, ਉਹ ਟੱਬਰ ਨੇ ਜਿਨ੍ਹਾਂ ਨੇ ਪਾਰਟੀ ਚਲਾਉਣ ਵਾਸਤੇ 5 ਕਰੋੜ ਦਿੱਤਾ ਸੀ। ਉਹ ਸ਼ਸ਼ੀ ਭੂਸ਼ਣ ਸਾਹਿਬ ਸੀ ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਖਿਲਾਫ ਕੇਸ ਲੜਿਆ ਗਿਆ ਸੀ, ਉਹਨਾਂ ਲੋਕੀ ਬਹੁਤ ਪੂਜਦੇ ਸੀ। ਤੇ aam aadmi party ਨੇ ਉਹ ਭੂਸ਼ਣ ਪਰਿਵਾਰ ਹੋ ਗਏ, ਆਸ਼ੂਤੋਸ਼ ਹੋ ਗਏ, ਕੁਮਾਰ ਵਿਸ਼ਵਾਸ ਹੋ ਗਿਆ, ਦੂਸਰੇ ਜੋਗਿੰਦਰ ਜਾਦਵ ਹੋ ਗਏ, ਬਹੁਤ ਸਾਰੇ ਲੋਕਾਂ ਨੂੰ ਜਲੀਲ ਕਰਕੇ ਕੱਢਿਆ।
ਯਾਦਵ, ਪੰਜਾਬ 'ਚ ਸੁੱਚਾ ਸਿੰਘ।
ਪੰਜਾਬ ਦੇ ਵਿੱਚ ਸੁੱਚਾ ਸਿੰਘ, ਹਜੇ ਤੱਕ ਵੀ ਆਡੀਓ ਨਹੀਂ ਆਈ। ਡਾਕਟਰ ਦਲਜੀਤ ਸਿੰਘ ਜਿਹੜੇ ਅੱਖਾਂ ਦੇ ਬੜੇ ਮਾਹਿਰ ਡਾਕਟਰ ਨੇ, ਬਹੁਤ ਸਾਰੇ, ਤੇ ਉਹ ਡਿਕਟੇਟਰਸ਼ਿਪ ਤਾਂ ਹੈ ਸੀ, ਉਹ ਲੋਕਾਂ ਨੂੰ ਜਲੀਲ ਵੀ ਕੀਤਾ ਗਿਆ ਸੀ। ਤੇ ਡਾਕਟਰ ਗਾਂਧੀ ਵੀ, ਔਰ ਡਾਕਟਰ ਗਾਂਧੀ ਹੋਣਾਂ ਨੇ ਪਟਿਆਲੇ ਕੰਮ ਵੀ ਬਹੁਤ ਕੀਤਾ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਸੀ ਮੈਂ ਉਹਨਾਂ ਪਿੰਡਾਂ ਨੂੰ ਗ੍ਰਾਂਟ ਦੇਵਾਂਗਾ ਜਿੱਥੇ ਸਿਰਫ ਇੱਕ ਮੜ੍ਹੀ ਹੋਵੇ, ਕਿਸੇ ਜਾਤ ਦੇ ਆਧਾਰ ਤੇ ਮੜ੍ਹੀਆਂ ਨੇ ਹੋਣ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਪਿੰਡ ਨੇ, ਹਾਲਾਂਕਿ ਆਪਾਂ ਕਹਿੰਦੇ ਕਿ ਗੁਰੂ ਸਾਹਿਬਾਨ ਦੀ ਧਰਤੀ ਹੈ, ਇੱਥੇ ਜਾਤ ਪਾਤ ਨਹੀਂ ਹੈ, ਲੇਕਿਨ ਹਾਲੇ ਵੀ ਬਹੁਤ ਸਾਰੇ ਪਿੰਡ ਨੇ ਜਿੱਥੇ ਜਾਤਾਂ ਦੇ ਆਧਾਰ ਤੇ ਮੜ੍ਹੀਆਂ ਨੇ, ਜਾਤਾਂ ਦੇ ਆਧਾਰ ਤੇ ਗੁਰਦੁਆਰੇ ਨੇ। ਇੱਧਰ ਬਠਿੰਡੇ ਮਾਲਵੇ 'ਚ ਤੇ ਗੁਰਦੁਆਰਾ, ਉੱਥੇ ਲਿਖਿਆ ਕਿ ਜਿਹੜਾ ਐਸਸੀ ਭਾਈਚਾਰੇ ਦਾ ਲੰਗਰ ਇੱਧਰ ਜੀ ਬਰਤਨ ਇੱਥੇ ਲਓ। ਇਹੋ ਜਿਹੇ ਤੇ ਗੁਰਦੁਆਰੇ ਅਗਰ ਹੈ ਜਾਂ ਡੇਰੇ ਹੈ, ਜੇ ਉੱਥੇ ਮਹਾਰਾਜ ਦਾ ਸਰੂਪ ਹੈ ਤੇ ਚੁੱਕ ਲੈਣਾ ਚਾਹੀਦਾ ਹੈਗਾ। ਔਰ ਮੈਨੂੰ ਤਾਂ ਹੈਰਾਨੀ ਹੁੰਦੀ ਉੱਥੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਲੋਕ ਜਾਂਦੇ ਨੇ, ਉਹਨਾਂ ਤੇ ਜਾਣਾ ਨਹੀਂ ਚਾਹੀਦਾ ਹੈਗਾ। ਠੀਕ ਹੈ, ਤੇ ਮੈਨੂੰ ਇਹ ਲੱਗਦਾ ਕਿ ਡਾਕਟਰ ਗਾਂਧੀ ਉਹਨਾਂ ਨੇ ਜਿੰਨਾ ਕਿ ਉਹਨਾਂ ਨੇ ਬਤੌਰ ਮੈਂਬਰ ਪਾਰਲੀਮੈਂਟ ਕੰਮ ਕੀਤਾ, ਔਰ ਮੈਂ ਉਹਨਾਂ ਦਿਨਾਂ 'ਚ ਉਹਨਾਂ ਨੂੰ ਕਵਰ ਵੀ ਕੀਤਾ ਹੈਗਾ, ਉਹਨਾਂ ਤੇ ਇੱਕ ਪਟਿਆਲੇ ਦੇ ਸਕੂਲ, ਹਰ ਸਕੂਲ ਦੇ ਵਿੱਚ ਉਹਨਾਂ ਨੇ ਬੈਂਚ ਪ੍ਰੋਵਾਈਡ ਕੀਤੇ, ਹਰ ਉਹਨਾਂ ਉਹਨਾਂ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ। 100 ਤੋਂ ਵੱਧ ਪਿੰਡ ਸੀ ਜਿੱਥੇ ਉਹਨਾਂ ਨੇ ਇੱਕ ਮੜ੍ਹੀਆਂ ਕੀਤੀਆਂ ਗਈਆਂ। ਤੇ ਮੈਨੂੰ ਲੱਗਦਾ ਇਹੋ ਜਿਹੇ ਲੀਡਰਾਂ ਦੀ ਲੋੜ ਹੈ ਜਿਹੜੀ ਵੀ ਮਰਜ਼ੀ ਪਾਰਟੀ 'ਚ ਹੋਵੇ। ਇਹ ਲੋਕ ਹੁੰਦੇ ਨੇ ਜਿਹੜੇ ਸੈਕੂਲਰ ਕਿਸਮ ਦੇ ਹੁੰਦੇ, ਜਿਨ੍ਹਾਂ ਦਾ ਕੋਈ ਧਰਮ ਨਹੀਂ, ਜਿਨ੍ਹਾਂ ਦੀ ਕੋਈ ਜਾਤ ਨਹੀਂ ਹੁੰਦੀ, ਜਿਨ੍ਹਾਂ ਦਾ ਕੋਈ ਲਿੰਗ ਨਹੀਂ ਹੁੰਦਾ। ਔਰ ਵੈਸੇ ਵੀ aam aadmi party ਦੇ ਐਮਪੀ ਬਣਨ ਤੋਂ ਪਹਿਲਾਂ ਉਹ ਲੋਕਾਂ ਦੇ ਐਮਪੀ ਸੀ, ਕਿਉਂਕਿ ਜਿੰਨੇ ਉਹ ਲੋਕਾਂ ਦੇ ਵਿੱਚ ਵਿਚਰਦੇ ਨੇ, ਦੂਰ ਦੁਰਾਡਿਓਂ ਪੇਸ਼ੈਂਟ ਆਉਂਦੇ ਹੈਗੇ ਨੇ, ਉਹਨਾਂ ਦਾ ਜਿਹੜਾ ਸਮਾਜ ਐਜ ਏ ਸਮਾਜਿਕ ਵਰਕਰ ਦੇ ਤੌਰ ਤੇ ਨਾ ਉਹਦਾ ਕੋਈ ਮੁਕਾਬਲਾ ਨਹੀਂ ਹੈਗਾ। ਪੰਜਾਬ ਦੇ ਵਿੱਚ ਅਜਿਹੇ ਬਹੁਤ ਸਾਰੇ ਅਣਗਿਣਤ ਲੋਕ ਨੇ ਜਿਹੜੇ ਇੱਕ ਮੈਂਬਰ ਪਾਰਲੀਮੈਂਟ ਨਾਲੋਂ, ਇੱਕ ਐਮਐਲਏ ਨਾਲੋਂ, ਇੱਕ ਮੰਤਰੀ ਨਾਲੋਂ ਲੋਕੀ ਉਹਨਾਂ ਇਹੋ ਜਿਹੇ ਲੋਕਾਂ ਤੇ ਵਿਸ਼ਵਾਸ ਕਰਦੇ ਨੇ। ਉਹਨਾਂ 'ਚ ਡਾਕਟਰ ਧਰਮਵੀਰ ਗਾਂਧੀ ਵੀ ਹੈ। ਹੁਣ ਦੇਖੋ, ਪੋਲੀਟੀਕਲ ਤੌਰ ਤੇ ਤੁਸੀਂ ਉਹਨਾਂ ਨੂੰ ਵੇਖੋ ਕਿ ਸਵਾਲ ਤੇ ਖੜੇ ਹੁੰਦੇ ਨੇ ਕਿ ਤੁਸੀਂ ਕੀ aam aadmi party 'ਚ ਕਿਉਂ ਨਹੀਂ ਜਾ ਸਕਦੇ, ਤੇ ਜੇ ਕਿਉਂ ਨਹੀਂ ਜਾ ਸਕਦੇ ਫਿਰ ਉਹਨਾਂ ਛੱਡੀ ਕਿਉਂ ਨਾ? ਤੇ ਇਸ ਕਰਕੇ ਹੁਣ ਲੱਗਾ ਕਿ ਇਸ ਟਾਈਮ ਜਿਹੜੇ ਦੇਸ਼ ਦੇ ਵਿੱਚ ਹਾਲਾਤ ਬਣੇ ਜਾਂ ਦੇਸ਼ ਦੇ ਵਿੱਚ ਜਿਹੜੀਆਂ ਨੀਤੀਆਂ ਘੜੀਆਂ ਗਈਆਂ ਨਾ, ਉਹਨਾਂ ਦਾ ਮੁਕਾਬਲਾ ਤੇ ਕਾਂਗਰਸ ਪਾਰਟੀ ਹੀ ਕਰ ਸਕਦੀ, ਜਿਹਦਾ ਹਿੰਦੁਸਤਾਨ ਦੇ 6.5 ਲੱਖ ਪਿੰਡਾਂ ਦੇ ਵਿੱਚ ਉਹਨਾਂ ਦਾ ਵਰਕਰ ਬੈਠਾ। ਹੋਰ ਪਾਰਟੀ ਬੀਜੇਪੀ ਦਾ ਮੁਕਾਬਲਾ ਨਹੀਂ ਕਰ ਸਕਦੀ। ਉਹ ਵੱਖਰੀ ਗੱਲ ਹੈ ਕਿ ਕਾਂਗਰਸ ਪਾਰਟੀ ਕੋਲ narendra modi ਸਾਹਿਬ ਵਰਗਾ ਕੋਈ ਧਾਕੜ ਲੀਡਰ ਨਹੀਂ ਆ, ਜਾਂ ਜਿਵੇਂ ਬੀਜੇਪੀ ਦੀ ਬੋਲੀ ਆ ਜਾਂ ਬੀਜੇਪੀ ਦੇ ਲੀਡਰਾਂ ਦੀ ਬੋਲੀ ਆ, ਉਹੋ ਜਿਹੇ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਬੋਲੀ ਜੀ ਭਾਸ਼ਾ ਜਾਂ ਰਵੱਈਆ ਨਹੀਂ ਆ। ਤੇ ਮੈਨੂੰ ਲੱਗਦਾ ਕਿ ਇਹ ਡਾਕਟਰ ਗਾਂਧੀ ਬੜਾ ਸੋਚ ਸਮਝ ਕੇ ਗਏ ਨੇ। ਔਰ ਇਹ ਵੀ ਆਪਾਂ ਡਾਕਟਰ ਗਾਂਧੀ ਨੂੰ ਇਹ ਵੀ ਨਹੀਂ ਸੋਚ ਸਕਦੇ ਕਿ ਜਿਵੇਂ ਬਾਕੀ ਕਾਂਗਰਸੀ ਰਾਹੁਲ ਗਾਂਧੀ ਜਾਂ ਸੋਨੀਆ ਗਾਂਧੀ ਦੇ ਸਾਹਮਣੇ ਗੂੰਗੇ ਭਲਵਾਨ ਬਹਿ ਜਾਓਗੇ। ਉਹਨਾਂ ਦੇ ਵਿੱਚ ਇੱਕ ਕੁੱਟ-ਕੁੱਟ ਕੇ ਇੱਕ ਪੰਜਾਬੀਅਤ ਭਰੀ ਹੋਈ ਆ, ਇਨਸਾਨੀਅਤ ਭਰੀ ਹੋਈ ਆ, ਤੇ ਭਾਰਤੀ ਜਿਹੜਾ ਨਾ ਉਹਨਾਂ 'ਚ ਵੱਸਦਾ ਹੈਗਾ ਉਹ ਭਰੀ ਹੋਇਆ। ਮੈਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਉਹਨੂੰ ਗਾਂਧੀ ਨੂੰ ਨਹੀਂ ਤੁਸੀਂ ਮਾਰ ਸਕਦੇ ਹੈਗੇ। ਗਾਂਧੀ ਜਿਹੜਾ ਡਾਕਟਰ ਗਾਂਧੀ ਨਾ, ਗਾਂਧੀ ਦੀ ਸੋਚ ਨਹੀਂ ਮਾਰ ਸਕਦੇ। ਉਹਨਾਂ 'ਚ ਪੰਜਾਬ ਵਸਿਆ, ਪੰਜਾਬੀ ਵਸੀ, ਪੰਜਾਬੀਅਤ ਵਸੀ ਔਰ ਉਹਨਾਂ ਦੇ ਪ੍ਰਤੀ ਇੰਡੀਅਨ ਵਸਿਆ ਹੋਇਆ। ਤੇ ਉਹ ਮੈਨੂੰ ਲੱਗਦਾ ਕਿ ਜਦੋਂ ਮੀਟਿੰਗ ਹੋਏਗੀ ਕਾਂਗਰਸ ਪਾਰਟੀ ਦੀ, ਉਹ ਵਿਚਾਰਧਾਰਾ ਦੀ ਗੱਲ ਹੋਊਗੀ, ਜੋ ਲੋਕਾਂ ਦੀਆਂ ਨੀਤੀਆਂ ਦੀ ਗੱਲ ਹੋਊਗੀ, ਤੇ ਲਾਜ਼ਮੀ ਤੌਰ ਤੇ ਇਹਨਾਂ ਦਾ ਉੱਥੇ ਸਟੇਟਮੈਂਟ ਆਊਗੀ ਕਿ ਨਹੀਂ, ਇੱਥੇ ਕਾਂਗਰਸ ਪਾਰਟੀ ਗਲਤੀ ਹੈ, ਇਹ ਹੋਣਾ ਚਾਹੀਦਾ ਹੈਗਾ।